ਤਰਨਤਾਰਨ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਹੈ। ਥਾਣਾ ਸਰਾਏ ਅਮਾਨਤ ਖਾਂ ਪੁਲਿਸ ਨੇ ਨਾਕੇਬੰਦੀ ਦੌਰਾਨ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਇੱਕ ਕਿਲੋ ਤੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ। ਫੜੇ ਗਏ ਤਸਕਰਾਂ ਦੀ ਪਹਿਚਾਣ ਜੰਡਿਆਲਾ ਗੁਰੂ ਦੇ ਪਿੰਡ ਮਿਹਰਬਾਨਪੁਰ ਨਿਵਾਸੀ ਗੁਰਭੇਜ ਸਿੰਘ ਅਤੇ ਮੰਝਪੁਰ ਵਾਸੀ ਜਗਰੂਪ ਸਿੰਘ ਦੇ ਵਜੋਂ ਹੋਈ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਕੀ ਪ੍ਰੈਸ ਕਾਨਫਰੰਸ ਬੰਦ ਹੋ ਰਹੀ ਹੈ?
ਮਾਣਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਸੰਬੰਧ ਵਿੱਚ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਦੇ ਤਹਿਤ ਸ਼੍ਰੀ ਅਸ਼ਵਨੀ ਕਪੂਰ ਐਸਐਸਪੀ ਸਾਹਿਬ ਤਰਨਤਾਰਨ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸੀ, ਇਹਦੇ ਸੰਬੰਧ ਦੇ ਵਿੱਚ ਨਾਕਾਬੰਦੀ ਦੌਰਾਨ ਦੋ ਵਿਅਕਤੀ ਐਕਟਿਵਾ ਤੇ ਆਏ, ਜਿਨ੍ਹਾਂ ਨੂੰ ਰੋਕ ਕੇ ਅਹ, ਉਹਨਾਂ ਦਾ ਨਾਮ ਪਤਾ ਪੁੱਛਿਆ ਔਰ ਸ਼ੱਕ ਪੈਣ ਤੇ ਉਹਨਾਂ ਦੀ ਜਿਹੜੀ ਸਰਚ ਕੀਤੀ ਗਈ ਆ। ਇਹਨਾਂ ਦੋਨਾਂ ਕੋਲੋਂ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਗੁਰਬੇਜ ਸਿੰਘ ਭੇਜਾ, ਜੋ ਕਿ ਜੰਡਿਆਲੇ ਦਾ ਰਹਿਣ ਵਾਲਾ, ਅਤੇ ਦੂਜਾ ਜਗਰੂਪ ਸਿੰਘ, ਇਹ ਵੀ ਬਾਲੀਆਂ ਮੰਝਪੁਰ ਪਿੰਡ ਆ ਜੰਡਿਆਲੇ ਦੇ ਨਜ਼ਦੀਕ ਹੀ, ਉੱਥੋਂ ਦਾ ਰਹਿਣ ਵਾਲਾ। ਇਹਨਾਂ ਪਾਸੋਂ ਇੱਕ ਕਿਲੋ ਜਿਹੜੀ ਹੈਰੋਇਨ ਬਰਾਮਦ ਹੋਈ ਆ, ਜਿਸ ਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ ਦਰਜ ਕਰਕੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ ਔਰ ਜਿਹੜੀ ਇਹਨਾਂ ਦੇ ਪੁੱਛਗਿੱਛ ਕੀਤੀ ਜਾਊਗੀ, ਉਹਦੇ ਵਿੱਚ ਜੋ ਵੀ ਖੁਲਾਸੇ ਹੋਣਗੇ, ਉਹ ਅੱਗੇ ਤਫਤੀਸ਼ ਚੱਲੂਗੀ।
ਕੋਈ ਪਹਿਲਾਂ ਪਰਚੇ ਦਰਜ ਹੋਏ ਇਹਨਾਂ ਤੇ?
ਇਹਨਾਂ ਦੇ ਵਿੱਚ ਜਿਹੜਾ ਗੁਰਭੇਜ ਸਿੰਘ ਭੇਜਾ ਵਾ, ਇਹ ਤੇ ਦੋ ਮੁਕੱਦਮੇ ਦਰਜ ਨੇ, ਇੱਕ ਐਨਡੀਪੀਐਸ ਦਾ ਤੇ ਇੱਕ ਤਿੰਨ ਸੌ ਸੱਤ ਦਾ ਹੈਗਾ।
ਤਰਨਤਾਰਨ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਹੈ। ਥਾਣਾ ਸਰਾਏ ਅਮਾਨਤ ਖਾਂ ਪੁਲਿਸ ਨੇ ਨਾਕੇਬੰਦੀ ਦੌਰਾਨ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਇੱਕ ਕਿਲੋ ਤੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ। ਫੜੇ ਗਏ ਤਸਕਰਾਂ ਦੀ ਪਹਿਚਾਣ ਜੰਡਿਆਲਾ ਗੁਰੂ ਦੇ ਪਿੰਡ ਮਿਹਰਬਾਨਪੁਰ ਨਿਵਾਸੀ ਗੁਰਭੇਜ ਸਿੰਘ ਅਤੇ ਮੰਝਪੁਰ ਵਾਸੀ ਜਗਰੂਪ ਸਿੰਘ ਦੇ ਵਜੋਂ ਹੋਈ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਕੀ ਪ੍ਰੈਸ ਕਾਨਫਰੰਸ ਬੰਦ ਹੋ ਰਹੀ ਹੈ?
ਮਾਣਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਸੰਬੰਧ ਵਿੱਚ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਦੇ ਤਹਿਤ ਸ਼੍ਰੀ ਅਸ਼ਵਨੀ ਕਪੂਰ ਐਸਐਸਪੀ ਸਾਹਿਬ ਤਰਨਤਾਰਨ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸੀ, ਇਹਦੇ ਸੰਬੰਧ ਦੇ ਵਿੱਚ ਨਾਕਾਬੰਦੀ ਦੌਰਾਨ ਦੋ ਵਿਅਕਤੀ ਐਕਟਿਵਾ ਤੇ ਆਏ, ਜਿਨ੍ਹਾਂ ਨੂੰ ਰੋਕ ਕੇ ਅਹ, ਉਹਨਾਂ ਦਾ ਨਾਮ ਪਤਾ ਪੁੱਛਿਆ ਔਰ ਸ਼ੱਕ ਪੈਣ ਤੇ ਉਹਨਾਂ ਦੀ ਜਿਹੜੀ ਸਰਚ ਕੀਤੀ ਗਈ ਆ। ਇਹਨਾਂ ਦੋਨਾਂ ਕੋਲੋਂ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਗੁਰਬੇਜ ਸਿੰਘ ਭੇਜਾ, ਜੋ ਕਿ ਜੰਡਿਆਲੇ ਦਾ ਰਹਿਣ ਵਾਲਾ, ਅਤੇ ਦੂਜਾ ਜਗਰੂਪ ਸਿੰਘ, ਇਹ ਵੀ ਬਾਲੀਆਂ ਮੰਝਪੁਰ ਪਿੰਡ ਆ ਜੰਡਿਆਲੇ ਦੇ ਨਜ਼ਦੀਕ ਹੀ, ਉੱਥੋਂ ਦਾ ਰਹਿਣ ਵਾਲਾ। ਇਹਨਾਂ ਪਾਸੋਂ ਇੱਕ ਕਿਲੋ ਜਿਹੜੀ ਹੈਰੋਇਨ ਬਰਾਮਦ ਹੋਈ ਆ, ਜਿਸ ਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ ਦਰਜ ਕਰਕੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ ਔਰ ਜਿਹੜੀ ਇਹਨਾਂ ਦੇ ਪੁੱਛਗਿੱਛ ਕੀਤੀ ਜਾਊਗੀ, ਉਹਦੇ ਵਿੱਚ ਜੋ ਵੀ ਖੁਲਾਸੇ ਹੋਣਗੇ, ਉਹ ਅੱਗੇ ਤਫਤੀਸ਼ ਚੱਲੂਗੀ।
ਕੋਈ ਪਹਿਲਾਂ ਹੀ ਪਰਚੇ ਦਰਜ ਹੋਏ ਇਹਨਾਂ ਤੇ?
ਇਹਨਾਂ ਦੇ ਵਿੱਚ ਜਿਹੜਾ ਗੁਰਭੇਜ ਸਿੰਘ ਭੇਜਾ ਵਾ, ਇਹ ਤੇ ਦੋ ਮੁਕੱਦਮੇ ਦਰਜ ਨੇ, ਇੱਕ ਐਨਡੀਪੀਐਸ ਦਾ ਤੇ ਇੱਕ ਤਿੰਨ ਸੌ ਸੱਤ ਦਾ ਹੈਗਾ।